ਹੁਣੇ ਸਾਬਤੂ ਆਮ ਆਦਮੀ ਪਾਰਟੀ ਦੇ ਵਿਧਾਇਕ ਮੁੰਜਿੰਦਰ ਸਿੰਘ ਲਾਲਪੁਰਾ ਦੀ ਸੀਟ ਨੂੰ ਹੁਣ ਕੋਰਟ ਚ ਚੁਣੌਤੀ ਦਿੱਤੀ ਜਾਵੇਗੀ ਜੇਕਰ ਮੁੰਜਿੰਦਰ ਸਿੰਘ ਲਾਲਪੁਰਾ ਦੀ ਵਿਧਾਨ ਸਭਾ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ ਤਾਂ ਪੰਜਾਬ ਦੇ ਵਿੱਚ ਜਲਦੀ ਹੀ ਇੱਕ ਹੋਰ ਜਿਮਨੀ ਚੋਣ ਹੋਵੇਗੀ ਸ਼੍ਰੋਮਣੀ ਕਾਲੀ ਦਲ ਦੇ ਬੁਲਾਰੀ ਅਰਸ਼ਦੀਪ ਸਿੰਘ ਤਲੀਰ ਨੇ ਕਿਹਾ ਕਿ ਵਿਧਾਇਕ ਮੁੰਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਦੇਣ ਦੀ ਪਾਬੰਦੀ ਵਿੱਚ ਜੇਕਰ ਸਪੀਕਰ ਸੀਟ ਖਾਲੀ ਨਹੀਂ ਕਰਵਾਉਂਦੇ ਤਾਂ ਸ਼੍ਰੋਮਣੀ ਕਾਲੀ ਦਲ ਕੋਰਟ ਜਾਵੇਗਾ ਤੇ ਕਾਨੂੰਨ ਦੀ ਮਦਦ ਲਵੇਗਾ ਉਹਨਾਂ ਨੇ ਕਿਹਾ ਕਿ ਕਾਨੂੰਨ ਦੇ ਅਨੁਸਾਰ ਜੇਕਰ ਉਹ ਵਿਧਾਇਕ ਨੂੰ ਸਜ਼ਾ ਹੁੰਦੀ ਹੈ ਤਾਂ ਉਸ ਦਿਨ ਤੋਂ ਹੀ ਉਹਦੀ ਵਿਧਾਨ ਸਭਾ ਮੈਂਬਰਸ਼ਿਪ ਰੱਦ ਹੋ ਜਾਂਦੀ ਹੈ ਪਰ ਆਮ ਆਦਮੀ ਪਾਰਟੀ ਲਗਾਤਾਰ ਆਪਣੇ ਵਿਧਾਇਕਾਂ ਨੂੰ ਜੁਆ ਬਚਾ ਰਹੀ ਹੈ ਤਰਨਤਾਰਨ ਜਿਮਣੀ ਚੋਣ ਬਾਰੇ ਬੋਦਿਆਂ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਸ੍ਰੋਮਨੀ ਕਾਲੀ ਦਲ ਦੀ ਮਜ਼ਬੂਤੀ ਤੋਂ ਡਰਦਿਆਂ ਸਰਕਾਰ ਦੇ ਵੱਲੋਂ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਕਾਰਵਾਈਆਂ ਵੀ ਜੋੜੀ ਕੀਤੀਆਂ ਜਾ ਰਹੀਆਂ ਨੇ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਲਗਾਤਾਰ ਇਲੈਕਸ਼ਨ ਕਮਿਸ਼ਨ ਨੂੰ ਦਿੱਤੀਆਂ ਗਈਆਂ ਜਾਣਕਾਰੀਆਂ ਦੇ ਤਹਿਤ ਮੇਰੇ 'ਤੇ ਵੀ ਝੂਠੀ ਸ਼ਿਕਾਇਤ ਦਰਜ ਕੀਤੀ ਗਈ ਹੈ ਇਹ ਮਾਮਲਾ 2013 ਦਾ ਹੈ ਜਿਸ ਸਮੇਂ ਵਿਧਾਇਕ ਲਾਲਪੁਰਾ ਇੱਕ ਟੈਕਸੀ ਡਰਾਈਵਰ ਸੀ ਇਸ ਦੇ ਇੱਕ ਵਿਆਹ ਵਿੱਚ ਆਈ ਨੌਜਵਾਨ ਲੜਕੀ ਦੇ ਨਾਲ ਗੁੱਟਮਾਣ ਦਾ આરોਪ ਲੱਗਾ ਸੀ ਲੜਕੀ ਨੇ ਟੈਕਸੀ ਡਰਾਈਵਰ ਤੇ ਸ਼ੇਰਸ਼ਾਟ ਦੇਵੀਂ આરોਪ ਲਗਾਈਸਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਬੀਤੇ ਦਿਨ ਖਡੂਰ ਸਾਹਿਬ ਤੋਂ ਆ ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਕੋਈ ਰਾਹਤ ਜੋ ਹੈ ਨਹੀਂ ਦਿੱਤੀ ਮਨਜਿੰਦਰ ਲਾਲਪੁਰਾ ਨੇ ਲੜਕੀ ਦੇ ਨਾਲ ਛੁੜਛਾੜ ਦੇ ਮਾਮਲੇ ਦੇ ਵਿੱਚ ਜੋ ਹੇਠਲੀ ਅਦਾਲਤ ਦੀ ਫੈਸਲੀ ਨੂੰ ਹਾਈ ਕੋਰਟ ਚ ਚੁਣੌਤੀ ਦਿੱਤੀ ਸੀ ਆਈ ਕੂਰ ਨੇ سزا తీ ਰੋਕ ਲਗਾਉਂ ਤੋ ਇਨਕਾਰ ਕਰ ਦਿੱਤਾ ਤੇ ਹੁਣ ਕੇਸ ਦੀ ਅਗਲੀ ਸੁਣਵਾਈ ਹੈ ਜੋ 18 ਨਵੰਬਰ ਨੂੰ ਹੋਵੇਗਾ ਦੇਖੋ ਕੱਲ ਇੱਕ ਜਿਹੜੀ ਕੰਪਲੇਂਟ ਹੈ ਮੇਰੇ ਖਿਲਾਫ ਇਲੈਕਸ਼ਨ ਕਮਿਸ਼ਨ ਨੂੰ ਵਿਰੋਧੀਆਂ ਵੱਲੋਂ ਦਿੱਤੀ ਗਈ ਹੈ ਖਾਸ ਕਰਕੇ ਜੇ ਗੱਲ ਕਰਾਂ ਤਾਂ ਸਰਕਾਰ ਦੇ ਇਸ਼ਾਰੇ ਤੇ ਕੰਪਲੇਂਟ ਹੋਈ ਹੈ ਤੇ ਇਸ ਕੰਪਲੇਂਟ ਦੇ ਵਿੱਚ ਸ਼ਿਕਾਇਤ ਕਰਤਾ ਦੀ ਮੁੱਖ ਮੰਗ ਇਹ ਹੈ ਕਿ ਅਰਸ਼ਦੀਪ ਸਿੰਘ ਕਲੇਰ ਨੂੰ ਤਰਨਤਾਰਨ ਦੀ 22 ਇਲੈਕਸ਼ਨ ਦੇ ਵਿੱਚ ਬੈਨ ਕੀਤਾ ਜਾਵੇ ਮਤਲਬ 11 ਨਵੰਬਰ ਤੱਕ ਮੇਰੀ ਜਿਹੜੀ ਐਂਟਰੀ ਹੈ ਉਹ ਤਰਨਤਾਰਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਔਰ ਅੱਗੇ ਸ਼ਿਕਾਇਤ ਕਰਤਾ ਹੈ ਕਿ ਜੋ ਝੂਠ ਲਿਖ ਰਹੇ ਨੇ ਉਹ ਕਹਿੰਦੇ ਜੀ ਜਗਾ ਜਗਾ ਤੇ ਜਾ ਕੇ ਮੈਂ ਜਨਸਭਾਵਾਂ ਕਰ ਰਿਹਾ ਤੇ ਲੋਕਾਂ ਨੂੰ ਭੜਕਾ ਰਿਹਾ ਜਿਹਦੇ ਨਾਲ ਤਰਨ ਤਰਨ ਦੀ ਅਮਨ ਸ਼ਾਂਤੀ ਭੰਗ ਹੋ ਰਹੀ ਪਰ ਸਵਾਲ ਤਾਂ ਇਹ ਉੱਠਦਾ ਕਿ ਮੈਂ ਤਾਂ ਹਲੇ ਤਰਨ ਤਰਨ ਚੋਣ ਪ੍ਰਚਾਰ ਲਈ ਗਿਆ ਹੀ ਨਹੀਂ 1 ਨਵੰਬਰ ਤੋਂ ਜਿਹੜਾ ਮੇਰਾ ਸ਼ਡਿਊਲ ਹੈ ਕਿਉਂਕਿ ਪਾਰਟੀ ਦੀ ਜਿਹੜੀ ਸਟਾਰ ਪ੍ਰਚਾਰਕਾਂ ਦੀ ਸੂਚੀ ਹੈ ਉਹਦੇ ਵਿੱਚ ਮੇਰਾ ਨਾਂ ਹੈ ਤੇ 1 ਨਵੰਬਰ ਨੂੰ ਮੈਂ ਉੱਥੇ ਜਾ ਕੇ ਪ੍ਰਚਾਰ ਸ਼ੁਰੂ ਕਰਨਾ ਤੇ ਸਰਕਾਰ ਦੇ ਵਿੱਚ ਇਹ ਜਿਹੜੀ ਘਬਰਾਹਟ ਹੈ ਇਹ ਘਰਾਟ ਸਰਕਾਰ ਦੀ ਹਾਰ ਨੂੰ ਦਿਖਾਉਂਦੀ ਹੈ ਸਰਕਾਰ ਵਿਰੋਧੀ ਧਿਰ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਹੈ ਕਿਉਂਕਿ ਸਰਕਾਰ ਉੱਥੇ ਗਵਰਨਮੈਂਟ ਮਸ਼ੀਨਰੀ ਦਾ ਦਬ ਕੇ ਮਿਸਯੂਜ਼ ਕਰ ਰਹੀ ਹੈ ਅਫਸਰ ਉੱਥੇ ਧੱਜੀਆਂ ਉਦਾਰੇ ਨੇ ਜਿਹਦੀ ਲਗਾਤਾਰ ਅਸੀਂ ਮੁੱਖ ਚੋਣ ਅਫਸਰ ਨੇ ਜਿਹੜੇ ਸਿਬੰਸੀ ਸਾਹਿਬ ਉਹਨਾਂ ਨੂੰ ਵੀ ਸ਼ਿਕਾਇਤ ਕਰ ਰਹੇ ਆ ਕਿ ਕਿਸ ਤਰੀਕੇ ਉੱਥੇ ਆਪਣੇ ਚਾਹਤੇ ਅਫਸਰ ਲਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ ਪਰਚੇ ਦਿੱਤੇ ਜਾ ਰਹੇ ਹਨ ਔਰ ਇਸ ਹੱਦ ਤੱਕ ਸਰਕਾਰ ਨਿਚੇ ਡਿੱਗੀ ਹੈ ਕਿ ਜਿਹੜੀ ਕੈਂਡੀਡੇਟ ਦੀ ਬੇਟੀ ਹੈ ਕੰਚਨਪ੍ਰੀਤ ਕੌਰ ਜੀ ਤੁਸੀਂ ਦੇਖੋ ਵੀ ਲੜਾਈ ਮਰਦਾ ਵਾਲੀ ਹੋਣੀ ਚਾਹੀਦੀ ਹੈ ਧੀਆਂ ਪੈਣਾ ਤੇ ਕੋਣ ਪਰਚੇ ਦਿੰਦਾ ਉਹ ਪਰਚੇ ਤੱਕ ਦਿੱਤੇ ਜਾ ਰਹੇ ਨੇ ਤੇ ਫਿਰ ਇਹ ਬੋਗਸ ਕੰਪਲੇਂਟਾਂ ਕਰਕੇ ਸੋਚਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਨੂੰ ਦਬਾ ਲੈਣਗੇ ਮੈਂ ਅੱਜ ਇੱਕ ਵੱਖਰੀ ਚਿੱਠੀ ਲਿਖ ਕੇ ਚੀਫ ਇਲੈਕਟੋਰਲ ਪੰਜਾਬ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਕਿ ਐਸੇ ਜਿਹੜੇ ਝੂਠੀਆਂ ਕੰਪਲੇਂਟਾਂ ਕਰਨ ਵਾਲੇ ਲੋਕ ਨੇ ਇਹਨਾਂ ਤੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੈਂ ਪੰਜਾਬ ਪੁਲਿਸ ਦਾ ਪ੍ਰੋਟੈਕਟਿਵ ਹਾਂ ਲੋਕ ਚਿਪਕੇ ਨਹੀਂ ਮੈਂ ਤਰਨਤਾਰਨ ਜਾਣਾ ਜਿੱਦਣ ਜਾਊਗਾ ਦੱਸ ਕੇ ਜਾਊਗਾ ਔਰ ਆਪਣੀ ਪਾਰਟੀ ਦੇ ਕੈਂਡੀਡੇਟ ਲਈ ਮੈਂ ਪ੍ਰਚਾਰ ਕਰਨਾ ਤੇ ਉਸ ਪ੍ਰਚਾਰ ਲਈ ਸਾਨੂੰ ਕੋਈ ਨਹੀਂ ਰੋਕ ਸਕਦਾ ਸੋ ਇਹ ਜਿਹੜੀਆਂ ਕੰਪਲੇਂਟਾਂ ਇਹ ਲੋਕ ਕਰ ਰਹੇ ਨੇ ਇਹ ਆਪਣੀ ਹਾਰ ਨੂੰ ਕਬੂਲ ਕੇ ਇਹ ਦਰਸਾ ਰਹੇ ਨੇ ਕਿ ਕਿੰਨੀ ਫਰਸਟ੍ਰੇਸ਼ਨ ਇਹ ਲੋਕਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜਤ ਨੂੰ ਲੈ ਕੇ ਹੈ ਉੱਥੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ ਬੀਬੀ ਸੁਖਵਿੰਦਰ ਕੌਰ ਰੰਦਾਵਾ ਜੀ ਜਿਹੜੇ ਧਰਮੀ ਫੌਜੀਆ ਦਾ ਪਰਿਵਾਰ ਹੈ ਉਹਨਾਂ ਨੂੰ ਜੋ ਪਿਆਰ ਮਿਲ ਰਿਹਾ ਇਹ ਉਹਦੀ ਘਬਰਾਟ ਹੈ ਤੇ ਜੋ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਦੇ ਵਿੱਚ ਪੰਜਾਬ ਦੇ ਲੋਕ ਭਰੋਸਾ ਜਤਾ ਰਹੇ ਨੇ ਕਿਉਂਕਿ ਪੰਜਾਬ ਹੁਣ ਕੋਈ ਐਕਸਪੈਰੀਮੈਂਟ ਨਹੀਂ ਚਾਹੁੰਦਾ ਪੰਜਾਬ ਹੁਣ ਉਹ ਲੀਡਰਸ਼ਿਪ ਚਾਹੁੰਦਾ ਹੈ ਜਿਹੜੀ ਕਿ ਪੰਜਾਬ ਦੀ ਤਰੱਕੀ ਕਰੇ ਖੁਸ਼ਹਾਲੀ ਕਰੇ ਉਹਰੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਬਹਾਲੀ ਹੋਵੇ ਔਰ ਇੰਡਸਟਰੀ ਆਵੇ ਨੌਜਵਾਨਾਂ ਨੂੰ ਨੌਕਰੀਆਂ ਮਿਲਣ ਖੇਡਾਂ ਦੇ ਜਿਹੜੇ ਉਹਰੇ ਕੱਪ ਹੋਣ ਤੇ ਸਾਰੇ ਸਵਾਲਾਂ ਦਾ ਇੱਕੋ ਜਵਾਬ ਹੈ ਉਹ ਹੈ ਸ਼੍ਰੋਮਣੀ ਅਕਾਲੀ ਦਲ ਸੋ ਕੋਈ ਵੀ ਐਸੀਆਂ ਜਿਹੜੀਆਂ ਝੂਠੀਆਂ ਕੰਪਲੇਂਟਾਂ ਨੇ ਉਹਨਾਂ ਤਰਨ ਜਾਣ ਤੋਂ ਰੋਕ ਸਕਦੀਆਂ ਨੇ ਨਾ ਲੋਕਾਂ ਦੀ ਆਵਾਜ਼ ਚੱਕਣ ਤੋਂ ਰੋਕ ਸਕਦੀਆਂ ਨੇ ਨਾ ਪਾਰਟੀ ਦੇ ਕੈਂਡੀਡੇਟ ਦਾ ਪ੍ਰਚਾਰ ਕਰਨ ਤੋਂ ਰੋਕ ਸਕਦੀ